ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਫੋਜੀ ਮੋਦੀਖਾਨਾ ਫਰਨੀਚਰ ਤੇ ਮਾਰਬਲ ਹਾਊਸ। ਮੈਂ ਅਮੀਤ ਸਿੰਘ ਫੌਜੀ। ਸੋ ਦੋਸਤੋ, ਕੱਲ੍ਹ ਜਿਹੜੀ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਕਿ ਆਪਾਂ ਮਦਰ ਡੇ ਦੇ ਉੱਪਰ ਚਾਰ ਸੌ ਤੀਹ ਰੁਪਏ ਦਾ ਜਿਹੜਾ ਬਾਕਸ ਦਾ ਜਿਹੜਾ ਆਫਰ ਆਪਣੇ ਦਰਸ਼ਕਾਂ ਨੂੰ ਦਿੱਤਾ ਸੀ, ਤੇ ਉਹ ਵੀਡੀਓ ਦੇਖ ਕੇ ਕੁਝ ਅਹ, ਜਥੇ ਸਿੰਘ, ਨਿਹੰਗ ਸਿੰਘ ਜਥੇਬੰਦੀਆਂ ਸਾਡੇ ਕੋਲ ਪਹੁੰਚੀਆਂ ਨੇ, ਕਿਉਂਕਿ ਇਹਨਾਂ ਨੂੰ ਸਾਡਾ ਜਿਹੜਾ ਰੇਟ ਬਹੁਤ ਹੀ ਵਧੀਆ ਲੱਗਾ, ਕਿਉਂਕਿ ਅਸੀਂ ਕੱਲ੍ਹ ਵੀ ਤੁਹਾਨੂੰ ਕਿਹਾ ਸੀ ਕਿ ਇਹ ਜਿਹੜਾ ਰੇਟ ਫੋਜੀ ਮੋਦੀਖਾਨੇ ਵੱਲੋਂ ਦਿੱਤਾ ਜਾ ਰਿਹਾ, ਨਾ ਕਿ ਪੂਰੇ ਪੰਜਾਬ ਵਿੱਚ, ਨਾ ਕਿ ਪੂਰੇ ਇੰਡੀਆ 'ਚ ਤੁਹਾਨੂੰ ਇਹ ਜਿਹੜਾ ਰੇਟ ਹੈ ਕਿਤੋਂ ਨਹੀਂ ਮਿਲਣਾ, ਕਿਉਂਕਿ ਇਹ ਸਾਰਾ ਜਿਹੜਾ ਰੇਟ ਆ ਮੋਰਬੀ ਦਾ ਹੀ ਹੈਗਾ, ਕਿਉਂਕਿ ਜਿੱਥੋਂ ਇਹ ਟਾਇਲ ਬਣ ਕੇ ਆਉਂਦੀ ਹੈ ਉਹੀ ਰੇਟ ਆਪਾਂ ਇੱਥੇ ਦੇ ਰਹੇ ਹਾਂ। ਉਹ ਇਸ ਕਰਕੇ ਦੇ ਰਹੇ ਹਾਂ ਕਿਉਂਕਿ ਫੋਜੀ ਮੋਦੀਖਾਨਾ ਬਹੁਤ ਹੀ ਮਸ਼ਹੂਰ ਇੱਕ ਜਗ੍ਹਾ ਹੈਗੀ ਹੈ ਜਿੱਥੇ ਕਿ ਸਭ ਤੋਂ ਸਸਤਾ ਸਮਾਨ, ਦੇਸ਼ ਦਾ ਨੰਬਰ ਇੱਕ, ਇੰਡੀਆ ਦਾ ਨੰਬਰ ਇੱਕ, ਪੰਜਾਬ ਦਾ ਸਭ ਤੋਂ ਮਸ਼ਹੂਰ ਫੋਜੀ ਮੋਦੀਖਾਨਾ, ਜਿਸ ਦੇ ਵਿੱਚ ਕਿ ਸਭ ਤੋਂ ਸਸਤਾ ਜਿਹੜਾ ਸਮਾਨ ਹੈ ਫੋਜੀ ਮੋਦੀਖਾਨੇ ਵੱਲੋਂ ਦਿੱਤਾ ਜਾਂਦਾ ਹੈ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਫੋਜੀ ਮੋਦੀਖਾਨੇ ਦੀਆਂ, ਉਹ ਨਿਹੰਗ ਸਿੰਘ ਜਥੇਬੰਦੀਆਂ ਸਾਡੇ ਕੋਲ ਪਹੁੰਚੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੇ ਮੇਰੇ ਵੀਰ ਸਾਡੇ ਕੋਲ ਪਹੁੰਚੇ ਨੇ, ਉਹ ਸਾਡੇ ਕੋਲ ਗੱਡੀ ਟਾਇਲ ਦੀ ਲੈ ਕੇ ਅੱਜ ਜਾ ਰਹੇ ਨੇ, ਕਿਉਂਕਿ ਜਿਹੜਾ ਆਪਾਂ ਨੇ ਕੱਲ੍ਹ ਆਫਰ ਦਿੱਤਾ ਸੀ, ਰੇਟ ਦਿੱਤਾ ਸੀ, ਉਸੇ ਰੇਟ ਨੂੰ ਦੇਖ ਕੇ ਮੇਰੇ ਵੀਰ ਟਾਇਲ ਲੈ ਕੇ ਜਾ ਰਹੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਕਿ ਇਹ ਕਿੱਥੋਂ ਆਏ ਨੇ ਤੇ ਕਿਵੇਂ ਇਹਨਾਂ ਨੂੰ ਪਤਾ ਲੱਗਾ ਇਸ ਮੋਦੀਖਾਨੇ ਦਾ, ਜਿੱਥੇ ਕਿ ਸਭ ਤੋਂ ਸਸਤੀ ਟਾਇਲ ਜਿਹੜੀ ਫਰਨੀਚਰ, ਟਾਇਲ, ਫਰਨੀਚਰ ਅਤੇ ਗਰੋਸਰੀ ਦਾ ਵੀ ਜਿਹੜਾ ਸਮਾਨ ਹੈ ਉਹ ਸਭ ਤੋਂ ਸਸਤਾ ਇੱਥੇ ਫੋਜੀ ਮੋਦੀਖਾਨੇ ਦੇ ਵਿੱਚ ਦਿੱਤਾ ਜਾਂਦਾ ਹੈ। ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਫੋਜੀ ਮੋਦੀਖਾਨੇ ਤੋਂ ਇੱਕ ਵੀਡੀਓ ਪਈ ਸੀ ਜੋ ਅਸੀਂ ਵੇਖੀ। ਅਸੀਂ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਸਾਹਿਬ ਸਰਾਏ ਨਾਗਾ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ। ਅਸੀਂ ਤਕਰੀਬਨ ਸਾਰੇ ਟਾਇਲ ਫੈਕਟਰੀਆਂ ਦੇ ਵਿੱਚ ਗਏ, ਟਾਇਲਾਂ ਦੀਆਂ ਦੁਕਾਨਾਂ ਤੇ ਗਏ, ਸਾਨੂੰ ਇਹਨਾਂ ਦਾ ਰੇਟ ਬਹੁਤ ਚੰਗਾ ਲੱਗਾ। ਅਸੀਂ ਸੰਗਤ ਨੂੰ ਇਹੀ ਬੇਨਤੀ ਕਰਦੇ ਜੋ ਘਰਾਂ ਦੇ ਵਿੱਚ ਟਾਇਲ ਲਾਉਂਦੇ ਜਾਂ ਗੁਰੂ ਘਰਾਂ ਦੇ ਵਿੱਚ, ਇੱਕ ਵਾਰੀ ਇੱਥੇ ਜ਼ਰੂਰ ਆਓ, ਤੁਹਾਨੂੰ ਤਸੱਲੀ ਬਖਸ਼ ਰੇਟ ਮਿਲੂਗਾ ਔਰ ਕੁਆਲਿਟੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਇਸ ਫੋਜੀ ਮੋਦੀਖਾਨੇ ਵਿੱਚ ਪਹੁੰਚਣ ਦਾ। ਸੋ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਜਿਸ ਤਰ੍ਹਾਂ ਕਿ ਬਾਬਾ ਜੀ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਕਿ ਅਸੀਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਇੱਥੋਂ ਟਾਇਲ ਲੈ ਕੇ ਜਾ ਰਹੇ ਹਾਂ, ਤੇ ਵੇਖੋ ਹੁਣ ਅੱਗੇ ਵਾਸਤੇ ਵੀ ਆਪਣੇ ਦਰਸ਼ਕਾਂ ਨੂੰ ਇਹ ਅਪੀਲ ਕਰਨਗੇ ਕਿ ਜਿੰਨੇ ਵੀ ਮੇਰੇ ਵੀਰ ਜਾਂ ਸਾਨੂੰ ਫੋਜੀ ਮੋਦੀਖਾਨੇ ਨੂੰ ਚਾਹਣ ਵਾਲੇ ਸੱਜਣ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਆਪਣੇ ਭੈਣ ਭਰਾਵਾਂ ਨੂੰ ਇਸ ਚੀਜ਼ ਦਾ ਜਿਹੜਾ ਉਹ ਫਾਇਦਾ ਹੋ ਸਕੇ। ਸੋ ਦੋਸਤੋ, ਇੱਕ ਗੱਡੀ ਹੈ ਜਿਹੜੀ ਲੋਡ ਹੋ ਚੁੱਕੀ ਹੈ ਔਰ ਦੂਸਰੀ ਜਿਹੜੀ ਗੱਡੀ ਹੈ ਉਹ ਸਾਡੇ ਕੋਲ ਦੂਸਰੀ ਗੱਡੀ ਜਿਹੜੀ ਆ ਕੇ ਲੱਗ ਚੁੱਕੀ ਹੈ। ਉਹ ਵੀ ਮੇਰੇ ਵੀਰ ਅਟਾਰੀ ਤੋਂ ਆਏ ਨੇ, ਸ਼ੀਨਾ ਸ਼ੂਰੇ ਤੋਂ, ਲੇਕਿਨ ਉਹਨਾਂ ਨੂੰ ਵੀ ਆਪਾਂ ਜਿਹੜੀ ਟਾਇਲ ਦੀ ਗੱਡੀ ਭਰ ਕੇ ਤੋਰਨੀ ਹੈ। ਸੋ ਦੋਸਤੋ, ਜਿਹੜੀ ਕੱਲ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ, ਚਾਰ ਸੌ ਤੀਹ ਰੁਪਏ ਦੇ ਬਾਕਸ ਦੇ ਨਾਲ ਆਪਾਂ ਫੌਜੀ ਮੋਦੀਖਾਨੇ ਵੱਲੋਂ ਗੱਡੀਆਂ ਭਰ ਭਰ ਟਾਇਲ ਦੀਆਂ ਜਿਹੜੀਆਂ ਉਹ ਤੋਰ ਰਹੇ ਹਾਂ, ਤੇ ਇਸ ਕਰਕੇ ਤੁਸੀਂ ਵੀ ਵੀਰ ਜੀ ਜਲਦੀ ਤੋਂ ਜਲਦੀ ਪਹੁੰਚੋ ਫੌਜੀ ਮੋਦੀਖਾਨੇ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਰਹੇ ਹੋ ਫੌਜੀ ਮੋਦੀਖਾਨਾ ਫਰਨੀਚਰ ਅਤੇ ਮਾਰਬਲ ਹਾਊਸ ਦੀਆਂ, ਜਿਸ ਵਿੱਚ ਸਭ ਤੋਂ ਸਸਤਾ ਸਮਾਨ ਫੌਜੀ ਮੋਦੀਖਾਨੇ ਵੱਲੋਂ ਦਿੱਤਾ ਜਾ ਰਿਹਾ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ, ਉਹ ਵੀਡੀਓ ਦੇ ਰਿਲੇਟਡ ਸੀ ਇਹ ਜਿਹੜੇ ਆਪਣਾ ਖਾਲਸਾ ਜਥਾ ਹੈ, ਇਹ ਵੀਡੀਓ ਦੇਖ ਕੇ ਆਪਣੇ ਕੋਲ ਪਹੁੰਚੇ ਨੇ ਤੇ ਪ- ਪਹੁੰਚ ਕੇ ਇਹਨਾਂ ਨੇ ਸਾਡੇ ਕੋਲ ਟਾਈਲਾਂ ਦੀ ਜਿਹੜੀ ਸ਼ਾਪਿੰਗ ਕੀਤੀ ਤੇ ਟਾਈਲਾਂ ਸਾਡੇ ਕੋਲ ਖਰੀਦੀਆਂ ਤੇ ਇਹਨਾਂ ਨੂੰ ਬਹੁਤ ਵਧੀਆ ਲੱਗ- ਬਹੁਤ ਵਧੀਆ ਲੱਗਾ। ਤੇ ਮੈਂ ਆਪਣੇ ਹੋਰ ਵੀ ਵੀਰਾਂ ਨੂੰ ਕਹਾਂਗਾ ਕਿ ਜਿਹੜੇ ਵੀ ਵੀਰ ਸਾਡੀ ਵੀਡੀਓ ਦੇਖਦੇ ਨੇ, ਪਲੀਜ਼ ਉਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਹੋਰ ਵੀ ਯਾਰਾਂ, ਦੋਸਤਾਂ, ਭੈਣ ਭਰਾਵਾਂ ਨੂੰ ਇਸ ਚੀਜ਼ ਦਾ ਜਿਹੜਾ ਲਾਭ ਮਿਲ ਸਕੇ। ਸੋ ਦੋਸਤੋ, ਬਾਬਾ ਜੀ ਆਪਣੇ ਕੋਲ ਪਹੁੰਚੇ ਨੇ ਪਹੁੰਚੇ ਨੇ ਪਰ ਕਿੱਥੋਂ ਇਹ ਆਏ ਨੇ? ਸਰਾਏ ਸਰਾਏ ਨਾਗਾ, ਮੁਕਤਸਰ ਤੋਂ। ਮੁਕਤਸਰ ਤੋਂ ਜੀ। ਲਓ ਜੀ, ਤੇ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਟਾਇਲ ਦੀਆਂ ਤਸਵੀਰਾਂ ਦਿਖਾ ਰਿਹਾ ਕਿ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ, ਉਹ ਵੀਡੀਓ ਨੂੰ ਦੇਖ ਕੇ ਬਾਬਾ ਜੀ ਸਾਡੇ ਕੋਲ ਪਹੁੰਚੇ ਨੇ ਮੁਕਤਸਰ ਤੋਂ ਤੇ ਇਹ ਗੱਡੀਆਂ ਭਰ ਭਰ ਕਹਿੰਦੇ ਅੱਗੇ ਹੁਣ ਆਪਾਂ ਲੈ ਕੇ ਜਾਵਾਂਗੇ, ਕਿਉਂਕਿ ਜਿਹੜਾ ਰੇਟ ਤੁਹਾਡੇ ਤੋਂ ਮਿਲਿਆ, ਇਹ ਰੇਟ ਪੂਰੇ ਇੰਡੀਆ 'ਚ ਨਾ, ਪੂਰੇ ਪੰਜਾਬ 'ਚ, ਚਾਹੇ ਤੁਸੀਂ ਦੋਸਤੋ ਗੋਰਾ ਟਾਇਲ ਵਾਲਾ ਜਾ ਕੇ ਚੈੱਕ ਕਰ ਲਓ, ਚਾਹੇ ਤੁਸੀਂ ਜਲੰਧਰ ਖਜਾਰੀਆ ਚੈੱਕ ਕਰ ਲਓ, ਤੁਹਾਨੂੰ ਕਿਤੇ ਵੀ ਇਹ ਜਿਹੜਾ ਰੇਟ ਹੈ ਨਹੀਂ ਮਿਲਣਾ। ਇਹ ਸਿਰਫ ਮਿਲਣਾ ਤੇ ਫੌਜੀ ਮੋਦੀ ਖਾਨੇ ਦੇ ਵਿੱਚੋਂ, ਕਿਉਂਕਿ ਸਭ ਤੋਂ ਸਸਤੀ ਟਾਇਲ ਫੌਜੀ ਮੋਦੀ ਖਾਨਾ ਫਰਨੀਚਰ ਅਤੇ ਮਾਰਬਲ ਦੇ ਵਿੱਚੋਂ। ਸੋ ਦੋਸਤੋ, ਇਸ ਕਰਕੇ ਤੁਹਾਨੂੰ ਕਹਿ ਰਹੇ ਹਾਂ, ਤੁਸੀਂ ਵੀ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤਾਂ ਕਿ ਹੋਰ ਵੀ ਆਪਣੇ ਭੈਣ ਭਰਾਵਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ। ਸੋ ਦੋਸਤੋ, ਕੈਮਰਾਮੈਨ ਦੇ ਨਾਲ ਮੈਂ ਹਰਜੀਤ ਸਿੰਘ ਫੌਜੀ, ਫੌਜੀ ਮੋਦੀਖਾਨਾ ਫਰਨੀਚਰ ਤੇ ਮਾਰਬਲ ਹਾਊਸ।